ਸਤਿ ਸ੍ਰੀ ਅਕਾਲ ਪੰਜਾਬੀਓ। ਜਿਵੇਂ ਕਿ ਜਸਵਿੰਦਰ ਬਰਾੜ ਨੇ ਦੱਸਿਆ ਹੈ ਕਿ ਉਹਦੇ ਹੱਥ 'ਤੇ ਇੱਕ ਬਾਂਹ ਦੇ ਉੱਤੇ ਇੱਕ ਗੋਲੀ ਦਾ ਨਿਸ਼ਾਨ ਹੈ ਛੋਟੇ ਸਿੱਧੂ ਮੂਸੇਵਾਲੇ ਦੇ। ਆਪਾਂ ਵੀ ਇਹ ਗੱਲ ਜਾਣਦੇ ਹਾਂ ਕਿ ਮੂਸੇਵਾਲੇ ਦੀ ਮੌਤ ਗੋਲੀਆਂ ਨਾਲ ਹੋਈ ਹੈ। ਗੋਲੀਆਂ ਨਾਲ ਹੋਣ ਦੇ ਕਾਰਨ ਪਰਮਾਤਮਾ ਨੇ ਉਹ ਜਿਹੜੀ ਮਤਲਬ ਬਾਂਹ 'ਤੇ ਨਿਸ਼ਾਨ ਦੱਸ ਰਹੇ ਨੇ, ਉਹ ਇੱਕ ਪਰਮਾਤਮਾ ਨੇ ਨਿਸ਼ਾਨੀ ਦੇ ਤੌਰ 'ਤੇ ਉਹਦੇ ਵਾਪਸ ਮਤਲਬ ਬਾਂਹ ਦੇ ਉੱਤੇ ਭੇਜਿਆ, ਤਾਂ ਕਿ ਦੁਨੀਆ ਨੂੰ ਪੂਰਾ ਮਤਲਬ ਇਹ ਸੱਚ ਪਤਾ ਲੱਗ ਜੇ ਕਿ ਜਿਹੜਾ ਇਹ ਬੱਚਾ ਇਹ ਹੋਰ ਨਹੀਂ ਹੈਗਾ, ਇਹ ਸਿੱਧੂ ਮੂਸੇਵਾਲੇ ਦੀ ਹੀ ਐਂਟਰੀ ਵਾਪਸ ਕਰੀ ਆ ਪਰਮਾਤਮਾ ਨੇ। ਚਲੋ ਪਰਮਾਤਮਾ ਕਰੇ, ਆਪਾਂ ਤਾਂ ਕਹਿੰਦੇ ਹਾਂ ਵੱਡਾ ਹੋ ਕੇ ਆਪਦੇ ਮਾਤਾ ਪਿਤਾ ਨੂੰ ਦੇਵੇ ਸੁੱਖ, ਉਹ ਚੰਗੀ ਵਧੀਆ ਛਵੀ ਬਣੇ ਬਾਈ, ਕਿਉਂਕਿ ਉਹਨਾਂ ਦਾ ਇੱਕ ਪੁੱਤ ਮਤਲਬ ਮਰਿਆ ਤਾਂ ਮਤਲਬ ਉਹ ਭੁੱਲ ਤਾਂ ਨਹੀਂ ਸਕਦੇ, ਕਿਉਂਕਿ ਉਸ ਨੇ ਇੱਕ ਬਹੁਤ ਵੱਡਾ ਰੁਤਬਾ ਹਾਸਲ ਕੀਤਾ ਸੀ। ਆਪਾਂ ਸਾਰੇ ਹੀ ਜਾਣਦੇ ਹਾਂ ਪੰਜਾਬੀਓ ਕਿ ਅੱਜ ਵੀ ਦੁਨੀਆ ਦੇ ਵਿੱਚ ਬੇਹੱਦ ਜ਼ਿਆਦਾ ਉਹਦੀ ਫੈਨ ਫੋਲੋਇੰਗ ਆ ਬਾਹਰਲੇ ਮੁਲਕਾਂ ਤੱਕ। ਬਾਕੀ ਬਾਈ ਚਲੋ ਪਰਮਾਤਮਾ ਕਰੇ, ਆਪਾਂ ਤਾਂ ਕਹਿੰਦੇ ਹਾਂ ਵੀ ਵੱਡਾ ਹੋ ਕੇ ਉਹਨਾਂ ਨੂੰ ਸੁੱਖ ਦੇਵੇ, ਉਹਨਾਂ ਦੀ ਜ਼ਿੰਦਗੀ, ਜਿਹੜਾ ਉਹਨਾਂ ਦੇ ਜ਼ਖਮ ਹੋਇਆ ਉਹਦੇ ਮਲ੍ਹਮ ਲਾਉਣ ਦਾ ਇੱਕ ਪਰਮਾਤਮਾ ਨੇ ਬਹੁਤ ਵੱਡਾ ਇੱਕ ਯੋਗਦਾਨ ਦਿੱਤਾ, ਤਾਂ ਕਿ ਉਹਨਾਂ ਨੂੰ ਮਤਲਬ ਜਿਹੜੀ ਕਿ ਐਡੀ ਵੱਡੀ ਸੱਟ ਲੱਗੀ ਸੀ ਉਹ ਉਹਨਾਂ ਨੂੰ ਮਾੜੀ ਮੋਟੀ ਜਾ ਕੇ ਕਿਤੇ ਮਤਲਬ ਮਿਟ ਜੇ, ਭੁੱਲ ਜੇ। ਭੁੱਲਿਆ ਤਾਂ ਨਹੀਂ ਜਾਣਾ ਬਾਈ, ਕਿਉਂਕਿ ਬਹੁਤ ਵੱਡੀ ਗੱਲ ਆ ਯਾਰ, ਇਹ ਤਾਂ ਨੌਜਵਾਨ ਪੁੱਤ ਸੀ, ਬਾਕੀ ਐਡਾ ਸਟਾਰ ਹੋ ਕੇ ਹੈ ਨਾ। ਬਾਕੀ ਪੰਜਾਬੀਓ ਆਪਾਂ ਤਾਂ ਇਹੀ ਅਪੀਲ ਕਰਦੇ ਹਾਂ ਬਾਈ, ਹਰ ਰੋਜ਼ ਹੀ ਕਰਦੇ ਹਾਂ ਵੀ ਯਾਰ ਉਹਦੇ ਵਿਚਾਰਿਆਂ ਦੇ ਬਹੁਤ ਮਤਲਬ ਪੀੜਾ ਝੱਲੀ ਆ, ਉਹਨਾਂ ਦਾ ਕੋਈ ਵਾਰਸ ਵੀ ਹੈ ਨਹੀਂ ਸੀ। ਚਲੋ ਪਰਮਾਤਮਾ ਨੇ ਇੱਕ ਵਾਰਸ ਦਿੱਤਾ ਤਾਂ ਕਿ ਉਹਨਾਂ ਦੀ ਜਾਇਦਾਦ ਵੀ ਸਾਂਭੂ, ਉਹਨਾਂ ਨੂੰ ਮਤਲਬ ਮਾੜਾ ਮੋਟਾ ਜਿਹੜੇ ਉਹਨਾਂ ਦੇ ਪੀੜਾ ਸੀ ਉਸ ਨੂੰ ਵੀ ਘੱਟ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰਮਾਤਮਾ ਨੇ। ਪਰਮਾਤਮਾ ਦਾ ਬਹੁਤ ਵੱਡਾ ਯੋਗਦਾਨ ਆ ਬਾਈ। ਅਤੇ ਬਾਕੀ ਜਿਹੜਾ ਕੋਈ ਭੈਣ ਭਰਾ ਆਪਣਾ ਚੈਨਲ ਨਵਾਂ ਦੇਖ ਰਿਹਾ ਹੁੰਦਾ ਨਾ ਬਾਈ, ਆਪਣੀ ਉਹੀ ਅਪੀਲ ਹੁੰਦੀ ਹੈ ਵੀ ਯਾਰ ਸਬਸਕ੍ਰਾਈਬ ਕਰਦਿਆ ਕਰੋ, ਅਗਲਾ ਨੋਟੀਫਿਕੇਸ਼ਨ ਆ ਜਾਂਦਾ। ਦੂਜੀ ਗੱਲ ਬਾਈ, ਦੋਸਤਾਂ ਮਿੱਤਰਾਂ 'ਚ ਸ਼ੇਅਰ ਕਰਦਿਆ ਕਰੋ ਭਰਾ ਬਣ ਕੇ, ਕਿਉਂਕਿ ਯਾਰ ਇਹਦੇ ਨਾਲ ਕੀ ਹੁੰਦਾ ਨਾ ਬਾਈ, ਅਗਲਾ ਮਤਲਬ ਅੱਗੇ ਦੀ ਅੱਗੇ ਬੰਦੇ ਨੂੰ ਹੌਸਲਾ ਹੁੰਦਾ ਗਾ ਵੀ ਯਾਰ ਜਦੋਂ ਆਪਾਂ ਜ਼ੁਲਮ ਦੇ ਖਿਲਾਫ ਬੋਲਦੇ ਹਾਂ, ਆਪਾਂ ਹੱਕ ਸੱਚ ਦੀ ਆਵਾਜ਼ ਬੋਲਦੇ ਹਾਂ ਬਾਈ। ਤਾਂ ਆਪਣਾ ਮੁੱਦਿਆਂ 'ਤੇ ਚੈਨਲ ਹੈ, ਪੰਜਾਬ ਦਾ ਕੋਈ ਵੀ ਮਤਲਬ ਮੁੱਦਾ ਹੈ, ਹੱਕ ਸੱਚ ਦੀ ਗੱਲ ਕਰਦੇ ਹਾਂ, ਉਹ ਚਾਹੇ ਲੱਖੇ ਸਿਧਾਣੇ ਦਾ ਹੋਵੇ, ਚਾਹੇ ਭਾਨੇ ਸਿੱਧੂ ਦਾ ਹੋਵੇ, ਚਾਹੇ ਕਿਸੇ ਹੋਰ ਦਾ ਹੋਵੇ। ਅਤੇ ਬਾਕੀ ਹੁਣ ਗੱਲ ਕਰਦੇ ਹਾਂ ਮਾਤਾ ਚਰਨ ਕੌਰ ਦੀ ਬਾਈ। ਚਲੋ ਵਿਚਾਰੀ ਨੇ ਐਡੀ ਵੱਡੀ ਉਮਰ ਦੇ ਵਿੱਚ ਬਹੁਤ ਵੱਡਾ ਮਤਲਬ ਇੱਕ ਹੌਸਲਾ ਆਪਦੇ ਆਪ ਨੂੰ ਉਹ ਕੀਤਾ, ਤਾਂ ਕਿ ਇੰਨਾ ਮਤਲਬ ਕੋਈ ਕਰ ਨਹੀਂ ਸਕਦਾ ਬਾਈ। ਐਡੀ ਉਮਰ ਦੇ ਵਿੱਚ ਉਹਨੇ ਬੱਚੇ ਨੂੰ ਜਨਮ ਦੇ ਕੇ ਬਹੁਤ ਵੱਡੀ ਗੱਲ ਨੂੰ ਇੱਕ ਮਤਲਬ ਮਿਸਾਲ ਪੈਦਾ ਕੀਤੀ ਹੈ। ਪਰਮਾਤਮਾ ਕਰੇ ਹੱਸਦੇ ਵੱਸਦੇ ਰਹਿਣ ਬਾਈ ਪੰਜਾਬੀਓ। ਅਤੇ ਆਪਣੇ ਚੈਨਲ ਨੂੰ ਵੀਰ ਬਣ ਕੇ ਸਬਸਕ੍ਰਾਈਬ ਕਰ ਦਿਓ, ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਊ, ਨਵੀਂ ਅਪਡੇਟ ਜਿਹੜੀ ਪਾਵਾਂਗੇ ਉਹ ਤੁਹਾਡੇ ਕੋਲੇ ਆ ਜੂਗੀ ਬਾਈ। ਧੰਨਵਾਦ ਵੀਰੇ।